ਅੱਜ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਇਹ ਘਟਨਾ ਦੇ ਵਿੱਚ ਆਪਾਂ ਜਦੋਂ ਅੱਗੇ ਜਾਵਾਂਗੇ, ਹੈਰਾਨੀਜਨਕ ਜਿਹੜੇ ਖੁਲਾਸੇ ਨੇ ਉਹ ਤਾਂ ਹੈ ਹੀ ਨੇ, ਪਰ ਰਿਸ਼ਤੇ ਕਿਹੜੇ ਪਾਸੇ ਜਾ ਰਹੇ ਨੇ ਇੱਕ ਸਮਝ ਤੋਂ ਪਰੇ ਦੀ ਗੱਲ ਹੈ। ਆਪਣਿਆਂ ਦਾ ਖੂਨ ਵਹਾਉਣ ਲੱਗਿਆਂ ਇੱਕ ਮਿੰਟ ਵੀ ਨਹੀਂ ਸੋਚਿਆ ਜਾਂਦਾ, ਤੇ ਜੇ ਕਿਤੇ ਆਰਾਮ ਨਾਲ ਆਉਣ ਵਾਲੇ ਨਤੀਜੇ ਬਾਰੇ ਸੋਚਿਆ ਜਾਵੇ ਤਾਂ ਹੋ ਸਕਦਾ ਉਹ ਇਹ ਜੁਰਮ ਨੂੰ ਅੰਜਾਮ ਨਾ ਦੇਣ। ਅੱਜ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਕਹਾਣੀ ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਆਗਰਾ, ਜਿਹੜਾ ਕਿ ਬਹੁਤ ਇੱਕ ਪ੍ਰਸਿੱਧ ਸ਼ਹਿਰ ਹੈ, ਜਿੱਥੇ ਦੁਨੀਆ ਘੁੰਮਣ ਫਿਰਨ ਜਾਂਦੀ ਹੈ, ਬਹੁਤ ਦੂਰ ਦੂਰ ਤੋਂ ਲੋਕ ਆਉਂਦੇ ਨੇ ਤੇ ਇੱਕ ਤਰ੍ਹਾਂ ਕਹਿ ਲਈਏ ਵੀ ਸਾਰੇ ਦੁਨੀਆ ਤੋਂ ਲੋਕ ਉੱਥੇ ਆਉਂਦੇ ਨੇ ਇੱਕ ਮੁਹੱਬਤ ਦੀ ਜਿਹੜੀ ਨਿਸ਼ਾਨੀ ਹੈ ਤਾਜ ਮਹਿਲ ਦੇਖਣ। ਤੇ ਦੂਜੇ ਪਾਸੇ ਜਿਹੜੀ ਉਹਦੀ ਤਸਵੀਰ ਹੈ, ਉਹ ਇਹ ਜਿਹੜੀ ਕਹਾਣੀ ਹੈ ਜਦੋਂ ਆਪਾਂ ਇਹਦੇ ਵਿੱਚ ਅੱਗੇ ਜਾਵਾਂਗੇ ਤਾਂ ਉਹ ਕੁਛ ਹੋਰ ਹੀ ਬਿਆਨ ਕਰਦੀ। ਆਗਰੇ ਦੇ ਵਿੱਚ ਪੈਂਦਾ ਇੱਕ ਕਸਬਾ ਹੈ ਪਿਨਾਹਟ, ਪਿਨਾਹਟ ਦੇ ਵਿੱਚ ਮੁਹੱਲਾ ਨਯਾਪੁਰਾ, ਉੱਥੋਂ ਦੀ ਇਹ ਘਟਨਾ ਹੈ। ਇਹ ਜਿਹੜੀ ਘਟਨਾ ਹੈ ਉਨੱਤੀ ਦਸੰਬਰ ਦੋ ਹਜ਼ਾਰ ਚੌਵੀ ਦੀ। ਉਸ ਕਸਬੇ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਇੱਕ ਕਿਸਾਨ ਪਰਿਵਾਰ ਸੀ, ਜਿਹਦਾ ਕਿ ਮੁਖੀਆ ਸੀ ਕਰਨ ਸਿੰਘ, ਤੇ ਇੱਕ ਕਰਨ ਸਿੰਘ ਦੀ ਪਤਨੀ ਸੀ ਜਸ਼ੋਧਾ, ਤੇ ਇੱਕ ਬੇਟਾ ਸੀ ਰੌਣਕ, ਜਿਹਦੀ ਕਿ ਉਮਰ ਅੱਠ ਕੁ ਸਾਲ ਸੀ। ਇੱਕ ਕਰਨ ਸਿੰਘ ਦਾ ਭਰਾ ਸੀ ਭਾਨੂ ਪ੍ਰਤਾਪ। ਇਹ ਪਰਿਵਾਰ ਸੀ ਛੋਟਾ ਜਿਹਾ। ਹੁਣ ਜ਼ਮੀਨ ਥੋੜ੍ਹੀ ਸੀ ਤੇ ਕਰਨ ਸਿੰਘ ਆਪਣੀ ਖੇਤੀ ਦੇ ਨਾਲ ਨਾਲ ਜਿਹੜਾ ਕਿ ਬਾਹਰ ਸੂਰਤ ਵੀ ਜਾ ਕੇ ਕੰਮ ਕਰਦਾ ਤੇ ਪਰਿਵਾਰ ਦੇ ਵਿੱਚ ਪਿੱਛੇ ਰਹਿ ਜਾਂਦੀ ਹੈ ਜਸ਼ੋਧਾ, ਉਹਦਾ ਅੱਠ ਸਾਲ ਦਾ ਬੇਟਾ ਤੇ ਇੱਕ ਜਿਹੜਾ ਉਹਦਾ ਦਿਓਰ ਹੁੰਦਾ ਭਾਨੂ ਪ੍ਰਤਾਪ। ਇਹ ਆਪਣੀ ਵਧੀਆ ਜਿਹੜੀ ਹੈ ਜ਼ਿੰਦਗੀ ਗੁਜ਼ਰ ਬਸਰ ਇਹਨਾਂ ਦੀ ਚੱਲਦੀ ਹੁੰਦੀ ਹੈ ਤੇ ਜਿਹੜਾ ਕਰਨ ਆ ਉਹ ਵੀ ਪਿੰਡ ਦੇ ਵਿੱਚ ਹੀ ਆਇਆ ਹੁੰਦਾ। ਹੁਣ ਉਨੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਸ ਪਰਿਵਾਰ ਨਾਲ ਇੱਕ ਬੜੀ ਦੁਖਦਾਈ ਘਟਨਾ ਵਾਪਰਦੀ ਹੈ। ਇਹਨਾਂ ਦਾ ਜਿਹੜਾ ਅੱਠ ਸਾਲ ਦਾ ਬੇਟਾ ਹੁੰਦਾ ਰੌਣਕ, ਉਹ ਸਕੂਲ ਜਾਂਦਾ, ਸਕੂਲ ਤੋਂ ਆ ਕੇ ਬਾਹਰ ਜਿਵੇਂ ਪਿੰਡਾਂ ਦੇ ਵਿੱਚ ਗਲੀਆਂ ਦੇ ਵਿੱਚ ਖੇਡਣਾ ਆਮ ਗੱਲ ਹੈ ਮੁਹੱਲੇ ਦੇ ਵਿੱਚ, ਤੇ ਉਸ ਦਿਨ ਵੀ ਉਹ ਬੱਚਾ ਖੇਡਣ ਵਾਸਤੇ ਘਰੋਂ ਜਾਂਦਾ। ਪਰ ਕਰੀਬ ਸ਼ਾਮ ਦੇ ਪੰਜ ਛੇ ਵਜੇ ਤੋਂ ਬਾਅਦ ਰੌਣਕ ਨੂੰ ਕਿਸੇ ਨੇ ਨਹੀਂ ਦੇਖਿਆ ਹੁੰਦਾ। ਹੁਣ ਘਰ ਦੇ ਜਦੋਂ ਦੇਖਦੇ ਨੇ ਥੋੜ੍ਹੀ ਦੇਰ ਬਾਅਦ ਉਹ ਘਰੇ ਨਹੀਂ ਆਉਂਦਾ ਤਾਂ ਉਹਨੂੰ ਗਲੀ ਦੇ ਵਿੱਚ ਦੇਖਿਆ ਜਾਂਦਾ, ਆਸ ਪੜੋਸ ਦੇ ਵਿੱਚ ਦੇਖਿਆ ਜਾਂਦਾ। ਜਿਵੇਂ ਕਿ ਪਿੰਡਾਂ ਦੇ ਵਿੱਚ ਹੁੰਦਾ ਇੱਕ ਦੂਜੇ ਦੇ ਘਰੇ ਆਉਣਾ ਜਾਣਾ ਆਮ ਗੱਲ ਹੁੰਦੀ ਹੈ, ਆਸ ਪੜੋਸ ਦੇ ਘਰਾਂ ਦੇ ਵਿੱਚ ਦੇਖਿਆ ਜਾਂਦਾ, ਆਂਢੀਆਂ ਗੁਆਂਢੀਆਂ ਵੱਲੋਂ ਪੁੱਛਿਆ ਜਾਂਦਾ। ਜਦੋਂ ਕੁਛ ਦੇਰ ਲੱਭਣ ਤੋਂ ਬਾਅਦ ਉਹ ਨਹੀਂ ਮਿਲਦਾ ਤਾਂ ਫਿਰ ਪਰਿਵਾਰ ਨੂੰ ਜਿਹੜੀ ਘਬਰਾਹਟ ਹੋਣ ਲੱਗ ਜਾਂਦੀ ਹੈ। ਕਰਨ ਸਿੰਘ ਜਿਹੜਾ ਕਿਤੇ ਗਿਆ ਹੁੰਦਾ ਪਿੰਡ ਦੇ ਵਿੱਚ ਹੀ, ਉਹਨੂੰ ਬੁਲਾਇਆ ਜਾਂਦਾ। ਜਦੋਂ ਉਹ ਆਉਂਦਾ ਤਾਂ ਜਿਹੜੀ ਰੌਣਕ ਦੀ ਮਾਂ ਹੁੰਦੀ ਉਹਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਤਾਂ ਜਿਹੜਾ ਕਰਨ ਹੁੰਦਾ ਉਹਨੂੰ ਕਹਿੰਦਾ ਕੋਈ ਗੱਲ ਨਹੀਂ, ਇੱਥੇ ਹੀ ਹੋਣਾ ਵੀ ਮਿਲ ਜੇਗਾ, ਚੱਲ ਆਪਾਂ ਲੱਭਦੇ ਹਾਂ। ਤਾਂ ਉਹਨਾਂ ਦੇ ਨਾਲ ਫਿਰ ਕੀ ਹੁੰਦਾ, ਪਿੰਡ ਦੇ ਵੀ ਲੱਭਣਾ ਸ਼ੁਰੂ ਕਰ ਦਿੰਦੇ ਨੇ। ਹੁਣ ਇਹ ਗੱਲ ਜਿਹੜੀ ਹੈ ਜਦੋਂ ਨਹੀਂ ਮਿਲਦਾ ਤਾਂ ਫਿਰ ਪਿਨਾਹਟ ਥਾਣੇ ਦੇ ਵਿੱਚ ਜਾ ਕੇ ਕਰਨ ਸਿੰਘ ਵੱਲੋਂ ਇੱਕ ਰਿਪੋਰਟ ਦਰਜ ਕਰਾਈ ਜਾਂਦੀ ਹੈ ਆਪਣੇ ਅੱਠ ਸਾਲ ਦੇ ਬੇਟੇ ਰੌਣਕ ਦੀ ਗੁੰਮਸ਼ੁਦਗੀ ਦਰਜ ਕਰਾਈ ਜਾਂਦੀ ਹੈ ਵੀ ਉਹ ਖੇਡਦਾ ਖੇਡਦਾ ਘਰੋਂ ਗਾਇਬ ਹੋਇਆ, ਨਾ ਤਾਂ ਉਹ ਘਰ ਵਾਪਸ ਆਇਆ, ਨਾ ਹੀ ਉਹਨੂੰ ਕਿਸੇ ਨੇ ਦੇਖਿਆ। ਹੁਣ ਪੁਲਿਸ ਤਫਤੀਸ਼ ਸ਼ੁਰੂ ਕਰਦੀ ਹੈ ਤਾਂ ਲੱਭਣਾ ਸ਼ੁਰੂ ਕੀਤਾ ਜਾਂਦਾ ਉਹਨੂੰ। ਪਿੰਡ ਦੇ ਨਾਲੇ, ਖੂਹਾਂ, ਜੰਗਲਾਂ ਤੋਂ ਲੈ ਕੇ ਕੋਈ ਵੀ ਐਸੀ ਜਗ੍ਹਾ ਨਹੀਂ ਛੱਡੀ ਜਾਂਦੀ। ਪਿੰਡ ਸਾਰਾ ਪਿੰਡ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦਾ। ਇੱਕ ਬਹੁਤ ਮਾਸੂਮ ਜਿਹਾ ਤੇ ਪਿਆਰਾ ਬੱਚਾ ਸੀ ਜਿਹੜਾ ਰੌਣਕ ਸੀ, ਉਹਨੂੰ ਲੱਭਿਆ ਜਾਂਦਾ, ਪੁਲਿਸ ਵੀ ਤਫਤੀਸ਼ ਕਰਦੀ ਹੈ, ਪਰ ਰੌਣਕ ਦਾ ਕਿਤੇ ਵੀ ਪਤਾ ਨਹੀਂ ਲੱਗਦਾ।
ਹੁਣ ਪੁਲਿਸ ਦੀ ਜਿਹੜੀ ਤਫਤੀਸ਼ ਹੈ ਉਹ ਚੱਲਦੀ ਹੁੰਦੀ ਹੈ ਤੇ ਘਰ ਦੇ ਵਿੱਚ ਜੀਆਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ। ਹੁਣ ਕਰਨ ਸਿੰਘ ਜਿਹੜਾ ਕਹਿੰਦਾ, ਇੱਕ ਦਿਨ ਜਦੋਂ ਇੱਕ ਦੋ ਦਿਨ ਲੰਘ ਜਾਂਦੇ ਨੇ ਤਾਂ ਉਹਦਾ ਕਹਿਣਾ ਹੁੰਦਾ ਵੀ ਮੈਂ ਹੁਣ ਆਗਰੇ ਜਾ ਕੇ ਕਮਿਸ਼ਨਰ ਸਾਹਿਬ ਨੂੰ ਮਿਲਣਾ, ਉੱਥੋਂ ਜਿਹੜੀ ਹੈ ਡੌਗ ਸਕੁਐਡ ਦੀ ਮੰਗ ਕਰਾਂਗੇ ਵੀ ਮੇਰੇ ਬੇਟੇ ਦਾ ਕਿਤੇ ਨਾ ਕਿਤੇ ਪਤਾ ਲੱਗ ਸਕੇ। ਉਹ ਇਹ ਗੱਲ ਰਾਤ ਨੂੰ ਕਰਦੇ ਨੇ ਤੇ ਸੌਂ ਜਾਂਦੇ ਨੇ ਰਾਤ ਨੂੰ। ਤੇ ਸੌਣਾ ਕੀ ਹੁੰਦਾ, ਹੁਣ ਬੱਚਾ ਜਿਹਦਾ ਇੱਕੋ ਇੱਕ ਬੱਚਾ, ਮਾਸੂਮ ਬੱਚਾ ਹੋਵੇ, ਘਰੋਂ ਗਾਇਬ ਹੋਇਆ ਹੋਵੇ ਤਾਂ ਨੀਂਦ ਤਾਂ ਕੋਸਾਂ ਦੂਰ ਹੁੰਦੀ ਹੈ, ਪਰ ਕਿਸੇ ਤਰੀਕੇ ਰਾਤ ਨਿਕਲਦੀ ਹੈ। ਹੁਣ ਦੋ ਤਰੀਕ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਰੌਣਕ ਹੁੰਦਾ, ਉਹਦੀ ਸਵੇਰੇ ਇੱਕ ਗੁਆਂਢੀ ਜਿਹੜਾ ਬਾਹਰ ਨਿਕਲਦਾ, ਉਹ ਦੇਖਦਾ ਵੀ ਇੱਕ ਬੋਰੀ ਪਈ ਹੈ। ਜਦੋਂ ਬੋਰੀ ਦੇ ਨੇੜੇ ਜਾ ਕੇ ਦੇਖਦਾ ਤਾਂ ਰੌਣਕ ਦੀ ਲਾਸ਼ ਪਈ ਹੁੰਦੀ ਹੈ। ਉਹ ਰੌਲਾ ਪਾਉਂਦਾ, ਸਾਰੇ ਅੜੋਸੀ ਪੜੋਸੀ ਇਕੱਠੇ ਹੋ ਜਾਂਦੇ ਨੇ, ਘਰ ਦੇ ਵੀ ਆ ਜਾਂਦੇ ਨੇ, ਉੱਥੇ ਰੋਣਾ ਪਿੱਟਣਾ ਸ਼ੁਰੂ ਹੋ ਜਾਂਦਾ। ਤੇ ਜਿਹੜੀ ਰੌਣਕ ਦੀ ਲਾਸ਼ ਹੁੰਦੀ ਹੈ ਉਹ ਪਤਾ ਲੱਗਦਾ ਦੇਖਣ ਤੇ ਵੀ ਇਹਦੇ ਤੇ ਕਿਸੇ ਭਾਰੀ ਚੀਜ਼ ਨਾਲ ਵਾਰ ਕੀਤਾ ਗਿਆ। ਉਹਦੇ ਬਹੁਤ ਜ਼ਿਆਦਾ ਚੋਟਾਂ ਦੇ ਨਿਸ਼ਾਨ ਹੁੰਦੇ ਨੇ, ਉਹਨਾਂ ਜ਼ਖਮਾਂ ਦੇ ਵਿੱਚੋਂ ਖੂਨ ਨਿਕਲ ਨਿਕਲ ਕੇ ਸੁੱਕ ਚੁੱਕਿਆ ਹੁੰਦਾ ਤੇ ਉਹਦੇ ਮੱਥੇ ਤੇ ਤਿਲਕ ਲੱਗਿਆ ਹੁੰਦਾ। ਹੁਣ ਇਹ ਲੱਗਦਾ ਵੀ ਜਿੱਦਣ ਉਹ ਦੀ ਕਿਡਨੈਪ ਹੋਈ ਹੈ ਉੱਦਣ ਮੱਸਿਆ ਸੀ ਤੇ ਇਹਦੀ ਬਲੀ ਦਿੱਤੀ ਗਈ ਹੈ। ਹੁਣ ਇਸ ਪਾਸੇ ਵੀ ਲੋਕਾਂ ਦਾ ਧਿਆਨ ਜਾਂਦਾ, ਪਰ ਪੁਲਿਸ ਆਪਣੇ ਹਿਸਾਬ ਨਾਲ ਫਿਰ ਤਫਤੀਸ਼ ਸ਼ੁਰੂ ਕਰਦੀ ਹੈ। ਹੁਣ ਜਦੋਂ ਪੁਲਿਸ ਤਫਤੀਸ਼ ਕਰਦੀ ਹੈ ਤਾਂ ਪੁਲਿਸ ਨੂੰ ਇੱਕ ਗੱਲ ਲੱਗਦੀ ਹੈ ਅਜੀਬ ਵੀ ਅਸੀਂ ਦੋ ਦਿਨਾਂ ਦੇ ਬਾਹਰ ਲੱਭ ਰਹੇ ਹਾਂ, ਉਹਦਾ ਕਿਤੇ ਪਤਾ ਨਹੀਂ, ਤੇ ਦੋ ਦਿਨ ਬਾਅਦ ਜਿਹੜੀ ਗਲੀ ਦੇ ਵਿੱਚ ਉਹਦੀ ਲਾਸ਼ ਮਿਲਦੀ ਹੈ, ਕਿਉਂਕਿ ਪੁਲਿਸ ਦੀ ਜਿਹੜੀ ਚੌਕਸੀ ਹਰ ਟਾਈਮ ਉੱਥੇ ਰਹਿੰਦੀ ਹੈ ਦੋ ਦਿਨਾਂ ਦੇ ਦੌਰਾਨ, ਉਹਨਾਂ ਦੇ ਮੁਖਬਰ ਵੀ ਰਹਿੰਦੇ ਨੇ। ਤੇ ਪੁਲਿਸ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਚੌਕਸੀ ਦੇ ਕਾਰਨ ਇਹ ਕੋਈ ਵੀ ਬੰਦਾ ਜਿਹੜਾ ਇਹਨੂੰ ਬਾਹਰ ਜਾ ਕੇ ਇਹ ਲਾਸ਼ ਨੂੰ ਖੁਰਦ-ਬੁਰਦ ਨਹੀਂ ਕਰ ਸਕਿਆ, ਕਿਤੇ ਨਹੀਂ ਲੁਕੋ ਸਕਿਆ, ਤਾਂ ਹੋਵੇ ਨਾ ਇਹ ਇਸੇ ਇਲਾਕੇ ਦੇ ਕਿਸੇ ਬੰਦੇ ਦੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੋਇਆ, ਵੀ ਹੋਵੇ ਨਾ ਇਹ ਕੋਈ ਨਾ ਕੋਈ ਇੱਥੋਂ ਦਾ ਹੀ ਹੈ, ਵੀ ਜੇ ਇਹਨਾਂ ਘਰਾਂ ਦੀ ਤਲਾਸ਼ੀ ਲਈ ਜਾਵੇ ਤਾਂ ਕੁਛ ਨਾ ਕੁਛ ਇੱਥੋਂ ਜ਼ਰੂਰ ਮਿਲ ਸਕਦਾ। ਹਾਲਾਂਕਿ ਪਤਾ ਕੀਤਾ ਜਾਂਦਾ ਵੀ ਇਹ ਪਰਿਵਾਰ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ, ਤਾਂ ਉਹ ਇੱਕ ਸ਼ਾਂਤਮਈ ਪਿੰਡ ਹੁੰਦਾ, ਉੱਥੇ ਕਹਿਣਾ ਹੁੰਦਾ ਵੀ ਐਸੀ ਕਿਸੇ ਦੇ ਨਾਲ ਕੋਈ ਦੁਸ਼ਮਣੀ, ਮਾੜਾ ਮੋਟਾ ਮੂੰਹ ਮਨ ਮੁਟਾਵ ਜਿਹੜਾ ਉਹ ਚੱਲਦਾ ਰਹਿੰਦਾ ਪਿੰਡਾਂ ਦੇ ਵਿੱਚ ਆਮ, ਪਰ ਐਸੀ ਕੋਈ ਦੁਸ਼ਮਣੀ ਨਹੀਂ ਵੀ ਜਿਹੜੀ ਇੱਕ ਅੱਠ ਸਾਲ ਦੇ ਮਾਸੂਮ ਦੀ ਐਡੀ ਬੁਰੀ ਤਰੀਕੇ ਨਾਲ ਹੱਤਿਆ ਕੀਤੀ ਹੋਵੇ। ਹੁਣ ਜਦੋਂ ਪੁਲਿਸ ਘਰ ਘਰ ਦੇ ਵਿੱਚ ਤਲਾਸ਼ੀ ਲੈਣ ਦੀ ਸ਼ੁਰੂਆਤ ਕਰਦੀ ਹੈ ਤੇ ਦੇਖਿਆ ਜਾਂਦਾ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਸੁਰਾਗ ਜਿਹੜਾ ਉਹ ਮਿਲੇ, ਤਾਂ ਫਿਰ ਜਿਹੜਾ ਭਾਨੂ ਪ੍ਰਤਾਪ ਹੁੰਦਾ ਰੌਣਕ ਦਾ ਚਾਚਾ, ਉਹਦੇ ਘਰ ਦੇ ਵਿੱਚੋਂ ਪੁਲਿਸ ਨੂੰ ਕੁਛ ਅਜਿਹਾ ਦਿਖਦਾ ਤੇ ਪੁਲਿਸ ਦੀ ਜਿਹੜੀ ਸ਼ੱਕ ਦੀ ਸੂਈ ਹੈ ਉਹ ਭਾਨੂ ਪ੍ਰਤਾਪ ਵੱਲ ਜਾਂਦੀ ਹੈ। ਹੁਣ ਭਾਨੂ ਪ੍ਰਤਾਪ ਨੂੰ ਅਰੈਸਟ ਕੀਤਾ ਜਾਂਦਾ ਹੈ। ਜਦੋਂ ਭਾਨੂ ਪ੍ਰਤਾਪ ਨੂੰ ਅਰੈਸਟ ਕੀਤਾ ਜਾਂਦਾ ਉਹ ਪੁਲਿਸ ਨੂੰ ਕੁਛ ਦੱਸਦਾ, ਉਹਦੇ ਦੱਸਣ ਤੋਂ ਬਾਅਦ ਜਿਹੜਾ ਰੌਣਕ ਹੁੰਦਾ ਉਹਦੀ ਮਾਂ ਨੂੰ ਅਰੈਸਟ ਕੀਤਾ ਜਾਂਦਾ। ਹੁਣ ਉਹਨਾਂ ਦੋਨਾਂ ਨੂੰ ਆਹਮਣੇ ਸਾਹਮਣੇ ਬਿਠਾਇਆ ਜਾਂਦਾ ਤੇ ਜਦੋਂ ਆਹਮਣੇ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਹੁਣ ਜਿਹੜੀ ਰੌਣਕ ਦੀ ਮਾਂ ਹੁੰਦੀ ਹੈ ਉਹ ਸਮਝ ਚੁੱਕੀ ਹੁੰਦੀ ਹੈ ਵੀ ਜਿਹੜਾ ਸਾਰਾ ਕੁਛ ਹੁਣ ਖੁੱਲ੍ਹ ਚੁੱਕਿਆ, ਤਾਂ ਉਹ ਜ਼ਿਆਦਾ ਫਿਰ ਅੜਨ ਦਾ ਉੱਥੇ ਕੋਈ ਮਤਲਬ ਹੀ ਨਹੀਂ ਸੀ। ਤਾਂ ਫਿਰ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ ਉਹ ਬੜੀ ਦਰਦਨਾਕ ਤੇ ਬੜੀ ਮੰਦਭਾਗੀ।
ਇਸ ਨੂੰ ਦੱਸਣ ਵਾਸਤੇ ਸ਼ਬਦ ਵੀ ਹੈਗੇ ਨਹੀਂ ਜੋ ਕੁਛ ਉਹ ਮਾਸੂਮ ਨਾਲ ਹੋਇਆ ਹੁੰਦਾ। ਇਸ ਨੂੰ ਸੁਣਨ ਤੋਂ ਬਾਅਦ ਕਿਹੜੇ ਰਿਸ਼ਤੇ ਤੇ ਬੰਦਾ ਯਕੀਨ ਕਰੇ ਔਰ ਕਿਹੜੇ ਤੇ ਨਾ ਕਰੇ, ਇੱਕ ਵਾਰੀ ਬੰਦੇ ਦੇ ਦਿਮਾਗ ਦੇ ਵਿੱਚ ਇਹੋ ਜਿਹੀਆਂ ਗੱਲਾਂ ਜ਼ਰੂਰ ਆਉਂਦੀਆਂ ਨੇ। ਤਾਂ ਕਹਾਣੀ ਜਿਹੜੀ ਨਿਕਲ ਕੇ ਬਾਹਰ ਆਉਂਦੀ ਹੈ, ਜਿਹੜੀ ਰੌਣਕ ਦੀ ਮਾਂ ਹੁੰਦੀ ਹੈ ਯਸ਼ੋਦਾ ਤੇ ਉਹਦਾ ਚਾਚਾ ਭਾਨੂ ਪ੍ਰਤਾਪ, ਇਹ ਮੰਨਦੇ ਨੇ ਵੀ ਇਹਦਾ ਕਤਲ ਅਸੀਂ ਦੋਨਾਂ ਨੇ ਕੀਤਾ। ਜਿਹੜਾ ਕਰਨ ਸਿੰਘ ਹੁੰਦਾ ਉਹ ਕੰਮ ਦੇ ਸਿਲਸਿਲੇ ਦੇ ਵਿੱਚ ਅਕਸਰ ਜਿਹੜਾ ਉਹ ਜ਼ਿਆਦਾਤਰ ਬਾਹਰ ਰਹਿੰਦਾ। ਹੁਣ ਬਾਹਰ ਰਹਿਣ ਕਾਰਨ ਤੇ ਘਰ ਦੇ ਵਿੱਚ ਹੁੰਦੇ ਨੇ ਯਸ਼ੋਦਾ ਤੇ ਭਾਨੂ ਪ੍ਰਤਾਪ ਤੇ ਇੱਕ ਉਹਨਾਂ ਦਾ ਛੋਟਾ ਬੇਟਾ, ਜਿਹਦੀ ਕਿ ਉਮਰ ਉਸ ਸਮੇਂ ਤਿੰਨ ਕੁ ਸਾਲ ਰਹੀ ਹੋਵੇਗੀ, ਰੌਣਕ। ਉਦੋਂ ਦੇ ਫਿਰ ਇਹਨਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਨੇ ਆਪਸ ਦੇ ਵਿੱਚ, ਭਾਨੂ ਪ੍ਰਤਾਪ ਦੀਆਂ ਤੇ ਯਸ਼ੋਦਾ ਦੀਆਂ। ਇਹਨਾਂ ਦੀਆਂ ਨਜ਼ਦੀਕੀਆਂ ਕਿਉਂਕਿ ਭਾਬੀ ਦਿਓਰ ਦਾ ਰਿਸ਼ਤਾ ਸੀ, ਉਹ ਤੋਂ ਬਾਅਦ ਇਹਨਾਂ ਦੇ ਸੰਬੰਧ ਬਣਦੇ ਨੇ। ਹੁਣ ਇਹਨਾਂ ਦੇ ਨਜਾਇਜ਼ ਸੰਬੰਧ ਬਣਦੇ ਨੇ, ਇਹਨਾਂ ਨੂੰ ਆਪਾਂ ਨਜਾਇਜ਼ ਹੀ ਕਹਿ ਸਕਦੇ ਹਾਂ, ਇਹ ਪਿਆਰ ਨਹੀਂ ਹੋ ਸਕਦਾ, ਕਿਉਂਕਿ ਜਿਹੜੀ ਯਸ਼ੋਦਾ ਉਹਦਾ ਇੱਕ ਤਿੰਨ ਸਾਲ ਦਾ ਬੇਟਾ ਸੀ, ਉਹ ਸ਼ਾਦੀਸ਼ੁਦਾ ਸੀ। ਹੁਣ ਇਹ ਜਿਹੜੀਆਂ ਇਹਨਾਂ ਦੀਆਂ ਨਜ਼ਦੀਕੀਆਂ ਨੇ, ਇਹਨਾਂ ਦੇ ਸੰਬੰਧ ਨੇ, ਇਹ ਲਗਾਤਾਰ ਚੱਲਦੇ ਰਹਿੰਦੇ ਨੇ ਪੰਜ ਸਾਲ ਤੱਕ, ਕਿਉਂਕਿ ਕਰਨ ਸਿੰਘ ਬਾਹਰ ਹੁੰਦਾ ਤੇ ਜਿਹੜਾ ਰੌਣਕ ਹੁੰਦਾ ਉਹ ਛੋਟਾ ਹੁੰਦਾ, ਹੌਲੀ ਹੌਲੀ ਵੱਡਾ ਹੁੰਦਾ। ਫਿਰ ਉਹ ਜਦੋਂ ਸਕੂਲ ਜਾਂਦਾ ਜਾਂ ਖੇਡਣ ਜਾਂਦਾ, ਉਦੋਂ ਇਹ ਆਪਣੀ ਰਾਸਲੀਲਾ ਜਿਹੜੀ ਹੈ, ਇਹ ਆਪਣੀਆਂ ਇੱਛਾਵਾਂ ਪੂਰੀਆਂ ਕਰਦੇ ਨੇ। ਤਾਂ ਉਸ ਦਿਨ ਕੀ ਹੁੰਦਾ, ਅਠਾਈ ਨਵੰਬਰ ਨੂੰ, ਅਠਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਕਰਨ ਸਿੰਘ ਉਹ ਪਿੰਡ ਆਇਆ ਹੋਇਆ ਸੀ, ਉਹ ਕਿਸੇ ਕੰਮ ਦੇ ਲਈ ਪਿੰਡ ਤੋਂ ਬਾਹਰ ਜਾਂਦਾ ਤੇ ਜਿਹੜਾ ਰੌਣਕ ਹੁੰਦਾ ਉਹ ਘਰ ਦੇ ਬਾਹਰ ਜਵਾਕਾਂ ਨਾਲ ਖੇਡ ਰਿਹਾ ਹੁੰਦਾ। ਉਹ ਜਦੋਂ ਖੇਡਦਾ ਤੇ ਇਹ ਦੋਨੋਂ ਜਣੇ ਕਮਰੇ ਦੇ ਵਿੱਚ ਆਪੱਤੀਜਨਕ ਹਾਲਤ ਦੇ ਵਿੱਚ, ਕੁਦਰਤੀ ਤੌਰ ਤੇ ਜਿਹੜਾ ਰੌਣਕ ਹੈ ਉਹਦੀ ਮਾੜੀ ਕਿਸਮਤ, ਉਹ ਖੇਡਦਾ ਖੇਡਦਾ ਘਰ ਆ ਜਾਂਦਾ। ਘਰ ਆ ਕੇ ਉਹ ਇੱਕਦਮ ਦਰਵਾਜ਼ਾ ਖੋਲ੍ਹਦਾ ਤਾਂ ਇਹ ਦੋਨੋਂ ਜਣੇ ਦਿਓਰ ਭਾਬੀ ਐਸੀ ਹਾਲਤ ਦੇ ਵਿੱਚ ਹੁੰਦੇ ਨੇ ਜਿਸ ਹਾਲਤ ਦੇ ਵਿੱਚ ਰੌਣਕ ਨੂੰ ਨਹੀਂ ਸੀ ਵੇਖਣਾ ਚਾਹੀਦਾ। ਉਹ ਆਪਣੀ ਮਾਂ ਨੂੰ ਇਸ ਹਾਲਤ ਦੇ ਵਿੱਚ ਦੇਖਦਾ। ਉਦੋਂ ਬਾਅਦ ਇਹ ਜਿਹੜੀ ਹੁੰਦੀ ਹੈ ਯਸ਼ੋਦਾ, ਇਹ ਹੁਣ ਸੋਚਦੀ ਹੈ ਵੀ ਜੇ ਇਹਨੇ ਆਪਣੇ ਪਿਓ ਨੂੰ ਦੱਸਤਾ ਤੇ ਲੋਕਾਂ ਨੂੰ ਪਤਾ ਲੱਗੇਗਾ ਤੇ ਸਾਡੀ ਬਹੁਤ ਜ਼ਿਆਦਾ ਬਦਨਾਮੀ ਹੋਏਗੀ। ਤੇ ਇਹ ਭਾਨੂ ਪ੍ਰਤਾਪ ਨੂੰ ਕਹਿੰਦੀ ਹੈ ਵੀ ਇਹਨੂੰ ਨਿਪਟਾ ਦੇ। ਹਾਲਾਂਕਿ ਪਹਿਲਾਂ ਉਹਨੂੰ ਦਸ ਰੁਪਈਏ ਦਿੱਤੇ ਜਾਂਦੇ ਨੇ, ਉਹਨੂੰ ਖਾਣ ਪੀਣ ਦੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ। ਉਹ ਕਹਿੰਦਾ ਵੀ ਮੈਂ ਸਾਰਾ ਕੁਝ ਪਾਪਾ ਨੂੰ ਦੱਸਾਂਗਾ। ਫਿਰ ਉਹਨੂੰ ਮਨਾਇਆ ਜਾਂਦਾ, ਉਹਨੂੰ ਕੁਰਕੁਰੇ ਲੈ ਕੇ ਦਿੱਤੇ ਜਾਂਦੇ ਨੇ, ਹੋਰ ਖਾਣ ਪੀਣ ਦੀ ਚੀਜ਼, ਕਿਉਂਕਿ ਛੋਟਾ ਬੱਚਾ ਸੀ ਵਿਚਾਰਾ। ਤੇ ਉਹ ਤੋਂ ਬਾਅਦ ਜਿਹੜਾ ਕਰਨ ਸਿੰਘ ਆ ਉਹ ਘਰ ਆ ਜਾਂਦਾ। ਉਹ ਘਰ ਆਉਂਦਾ ਤਾਂ ਉਹ ਕੁਛ ਨਹੀਂ ਦੱਸਦਾ, ਪਰ ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਖਤਰਾ ਹੁੰਦਾ ਵੀ ਬਾਈ ਚਾਂਸ ਇਹਨੇ ਕਿਤੇ ਦੱਸਤਾ ਤਾਂ ਜਿਹੜੀ ਸਾਡੀ ਬਹੁਤ ਜ਼ਿਆਦਾ ਬਦਨਾਮੀ ਹੋਏਗੀ। ਕਰਨ ਸਿੰਘ ਫਿਰ ਥੋੜ੍ਹੀ ਦੇਰ ਬਾਅਦ ਕਿਸੇ ਕੰਮ ਲਈ ਘਰੋਂ ਬਾਹਰ ਜਾਂਦਾ। ਉਸ ਦੌਰਾਨ ਜਿਹੜੀ ਮਾਂ ਹੁੰਦੀ ਹੈ, ਦੇਖੋ ਮਾਂ ਆਪਣੇ ਜਵਾਕ ਲਈ ਕਿੰਨਾ ਕੁਛ ਕਰਦੀ ਹੈ। ਕਿੰਨਿਆਂ ਗਾਣਿਆਂ, ਕਹਾਣੀਆਂ, ਸਟੋਰੀਆਂ ਦੇ ਵਿੱਚ ਮਾਂ ਦਾ ਜ਼ਿਕਰ ਹੁੰਦਾ। ਪਿਓ ਤੋਂ ਪਹਿਲਾਂ ਮਾਂ ਦਾ ਜ਼ਿਕਰ ਹੁੰਦਾ। ਕਿਤੇ ਬੱਚਾ ਗਿਰਦਾ, ਉਹਦੇ ਮੂੰਹ ਚੋਂ ਜਿਹੜਾ ਪਹਿਲਾ ਸ਼ਬਦ ਨਿਕਲਦਾ ਮਾਂ ਦਾ ਨਿਕਲਦਾ। ਮਾਂ ਦਾ ਇੱਕ ਬਹੁਤ ਉੱਚਾ ਦਰਜਾ। ਤੇ ਮਾਂ ਹੀ ਆਪਣੇ ਦਿਓਰ ਭਾਨੂ ਪ੍ਰਤਾਪ ਨੂੰ ਕਹਿੰਦੀ ਹੈ ਵੀ ਇਹਨੂੰ ਨਿਪਟਾ ਦੇ, ਜੇ ਜਿਉਂਦਾ ਰਹੇਗਾ ਤਾਂ ਸਾਡੇ ਲਈ ਖਤਰਾ ਰਹੇਗਾ, ਇਹ ਕਿਸੇ ਨੂੰ ਦੱਸੇਗਾ ਸਾਡੀ ਬਹੁਤ ਬਦਨਾਮੀ ਹੋਏਗੀ।
ਭਾਨੂ ਪ੍ਰਤਾਪ ਉਹਨੂੰ ਫਿਰ ਕੁਰਕੁਰੇ ਲੈਣ ਲਈ ਦੁਕਾਨ 'ਤੇ ਲੈ ਕੇ ਜਾਂਦਾ। ਦੁਕਾਨ 'ਤੇ ਜਦੋਂ ਕੁਰਕੁਰੇ ਲੈਂਦਾ, ਕੁਰਕੁਰੇ ਖਾਂਦਾ, ਉਹਨੂੰ ਕਹਿੰਦਾ ਖਾ ਲੈ, ਇਹ ਤੇਰੇ ਅਖੀਰਲੇ ਕੁਰਕੁਰੇ ਨੇ। ਜਦੋਂ ਕੁਰਕੁਰੇ ਦਾ ਪੈਕਟ ਉਹ ਖਤਮ ਕਰਦਾ ਤੇ ਜਿਹੜੀ ਕੱਪੜੇ ਕੁੱਟਣ ਵਾਲੀ ਥਾਪੀ ਹੁੰਦੀ ਹੈ, ਉਹ ਥਾਪੀ ਦੇ ਨਾਲ ਇਹ ਵਾਰ ਕਰਦਾ ਛੋਟੇ ਜਿਹੇ ਬੱਚੇ ਰੌਣਕ 'ਤੇ, ਉਹਦੇ ਸਿਰ ਦੇ ਉੱਤੇ ਵਾਰ ਕਰਦਾ। ਤੇ ਜਿਹੜੀ ਮਾਂ ਯਸ਼ੋਦਾ ਹੁੰਦੀ ਹੈ, ਉਹ ਬਾਹਰ ਖੜ੍ਹ ਕੇ ਦੇਖ ਰਹੀ ਹੁੰਦੀ ਹੈ ਵੀ ਕੋਈ ਸਾਡੇ ਘਰ ਨਾ ਆ ਜਾਏ। ਤਾਂ ਉਹ 'ਤੇ ਪੰਜ ਛੇ ਵਾਰ ਇਹ ਕਰਦਾ, ਉਹ ਤੜਫਣ ਲੱਗ ਜਾਂਦਾ, ਉਹ ਭੀਖ ਮੰਗਦਾ ਵੀ ਚਾਚੂ ਮੈਨੂੰ ਛੱਡ ਦੇ। ਉਹ ਫਿਰ ਵੀ ਉਹਦੀ ਜਿਹੜੀ ਜਾਨ ਨਹੀਂ ਨਿਕਲਦੀ, ਉਹ ਤੜਫਦਾ ਹੁੰਦਾ। ਤਾਂ ਮਾਂ ਕਹਿੰਦੀ ਹੈ ਇਹਨੂੰ ਨਿਪਟਾ ਛੇਤੀ। ਫਿਰ ਉੱਤੇ ਤਾਬੜਤੋੜ ਵਾਰ ਕੀਤੇ ਜਾਂਦੇ ਨੇ। ਉਹਨੂੰ ਮਾਰਨ ਤੋਂ ਬਾਅਦ ਕਮਰੇ ਦੇ ਵਿੱਚ ਲੁਕੋਇਆ ਕਮਰੇ ਦੇ ਵਿੱਚ ਲੁਕੋਇਆ ਜਾਂਦਾ। ਉਦੋਂ ਬਾਅਦ ਉਹਨੂੰ ਕਮਰੇ ਚੋਂ ਕੱਢ ਕੇ ਛੱਤ ਦੇ ਉੱਪਰ ਲੁਕੋਇਆ ਜਾਂਦਾ। ਉੱਥੇ ਲੱਕੜਾਂ ਪਈਆਂ ਹੁੰਦੀਆਂ ਨੇ, ਲੱਕੜਾਂ ਦੇ ਥੱਲੇ ਲੱਕੜਾਂ ਦੇ ਥੱਲੇ ਲੁਕਾਉਣ ਤੋਂ ਬਾਅਦ ਫਿਰ ਜਿੱਦਣ ਕਰਨ ਕਹਿੰਦਾ ਲੱਭ ਲੱਭ ਕੇ ਵੀ ਹੁਣ ਡੌਗ ਸਕੁਐਡ ਨੂੰ ਬੁਲਾਇਆ ਜਾਏਗਾ, ਵੀ ਮੈਂ ਕਮਿਸ਼ਨਰ ਸਾਹਿਬ ਨੂੰ ਜਾ ਕੇ ਮਿਲਾਂਗਾ। ਇਹ ਗੱਲ ਜਿਹੜੀ ਯਸ਼ੋਦਾ ਹੁੰਦੀ ਹੈ ਉਹ ਭਾਨੂ ਪ੍ਰਤਾਪ ਨੂੰ ਦੱਸਦੀ ਤੇ ਫਿਰ ਇਹ ਇਹਨਾਂ ਨੂੰ ਲੱਗਦਾ ਵੀ ਜੇ ਡੌਗ ਸਕੁਐਡ ਆਈ ਤਾਂ ਫਿਰ ਉਹਦਾ ਪਤਾ ਲੱਗ ਜਾਏਗਾ ਲਾਸ਼ ਦਾ। ਫਿਰ ਇਹਨਾਂ ਦੀ ਸਕੀਮ ਹੁੰਦੀ ਹੈ, ਇੱਕ ਗੁਆਂਢੀ ਹੁੰਦੇ ਨੇ ਜਿਨ੍ਹਾਂ ਦੇ ਨਾਲ ਇਹਨਾਂ ਦੀ ਮਾੜੀ ਮੋਟੀ ਲੜਾਈ ਹੁੰਦੀ ਹੈ, ਉਹਨਾਂ 'ਤੇ ਇਲਜ਼ਾਮ ਲਾਉਣ ਵਾਸਤੇ ਇਹਨਾਂ ਦੀ ਸਲਾਹ ਬਣਦੀ ਹੈ ਵੀ ਲਾਸ਼ ਨੂੰ ਉਹਨਾਂ ਦੇ ਘਰ ਸਿੱਟ ਦਿੱਤਾ ਜਾਵੇ। ਪਰ ਇਹ ਚੀਜ਼ ਦਾ ਮੌਕਾ ਇਹਨਾਂ ਨੂੰ ਨਹੀਂ ਮਿਲਦਾ। ਫਿਰ ਇਹ ਕੋਸ਼ਿਸ਼ ਕਰਦੇ ਨੇ ਵੀ ਉਹਦੇ ਮੱਥੇ 'ਤੇ ਤਿਲਕ ਲਾ ਕੇ ਐਸਾ ਕੁਛ ਕਰਕੇ ਵੀ ਇਹ ਸਾਬਤ ਕੀਤਾ ਜਾ ਸਕੇ ਵੀ ਕਿਸੇ ਨੇ ਇਹਦੀ ਬਲੀ ਦਿੱਤੀ ਹੈ। ਤੇ ਲਾਸ਼ ਨੂੰ ਰੱਸੀ ਦੀ ਸਹਾਇਤਾ ਦੇ ਨਾਲ ਇੱਕ ਜਣਾ ਥੱਲੇ ਖੜਦਾ, ਇੱਕ ਜਣਾ ਉੱਪਰ, ਉਹਨੂੰ ਕੋਠੇ ਤੋਂ ਲਾਹਿਆ ਜਾਂਦਾ, ਲਾਹ ਕੇ ਉਹਨੂੰ ਗਲੀ ਦੇ ਵਿੱਚ ਸਿੱਟ ਦਿੱਤਾ ਜਾਂਦਾ। ਤੇ ਗਲੀ ਦੇ ਵਿੱਚ ਸਿੱਟ ਦਿੰਦਾ, ਜਦੋਂ ਗੁਆਂਢੀ ਦੇਖਦੇ ਨੇ ਤੇ ਗੁਆਂਢੀਆਂ ਦਾ ਇਹ ਵੀ ਕਹਿਣਾ ਹੁੰਦਾ ਵੀ ਇਹ ਲਾਸ਼ ਨੂੰ ਹੁਣ ਹੀ ਸਿੱਟਿਆ ਗਿਆ। ਇਸੇ ਕਰਕੇ ਪੁਲਿਸ ਨੂੰ ਸ਼ੱਕ ਹੁੰਦਾ ਵੀ ਇਹ ਕਿਸੇ ਆਂਢੀ ਗੁਆਂਢੀ ਦਾ ਕੰਮ ਹੈ, ਕਿਉਂਕਿ ਗੁਆਂਢੀਆਂ ਦਾ ਕਹਿਣਾ ਹੁੰਦਾ ਜਦੋਂ ਸਵੇਰੇ ਅਸੀਂ ਪੰਜ ਚਾਰ ਵਜੇ ਅਸੀਂ ਨਿਕਲੇ ਸੀ ਘਰੋਂ, ਅਸੀਂ ਗਲੀ ਵਿੱਚੋਂ ਨਿਕਲੇ ਤੇ ਉਦੋਂ ਇਹ ਲਾਸ਼ ਨਹੀਂ ਸੀ, ਪਰ ਉਦੋਂ ਬਾਅਦ ਇਹ ਲਾਸ਼ ਹੁੰਦੀ ਹੈ। ਇਸ ਕਰੀਬ ਪੰਜ ਸਾਢੇ ਪੰਜ ਵਜੇ ਇਹ ਲਾਸ਼ ਨੂੰ ਗਲੀ ਦੇ ਵਿੱਚ ਸਿੱਟਦੇ ਨੇ। ਹੁਣ ਜਿਹੜੇ ਇਹ ਤੋਂ ਪਹਿਲਾਂ ਨਿਕਲੇ ਸੀ ਉਹਨਾਂ ਨੇ ਲਾਸ਼ ਨਹੀਂ ਸੀ ਦੇਖੀ, ਉਦੋਂ ਉੱਥੇ ਕੁਝ ਵੀ ਨਹੀਂ ਸੀ। ਹੁਣ ਸਾਢੇ ਕੁ ਛੇ ਵਜੇ ਜਿਹੜਾ ਗੁਆਂਢੀ ਉੱਠਦਾ ਤਾਂ ਉਹ ਲਾਸ਼ ਦੇਖਦਾ ਤੇ ਪੁਲਿਸ ਨੂੰ ਇਸੇ ਕਰਕੇ ਸ਼ੱਕ ਹੁੰਦਾ ਵੀ ਇਹ ਲਾਸ਼ ਇਹਨਾਂ ਕਿਸੇ ਘਰਾਂ ਦੇ ਵਿੱਚੋਂ ਸਿੱਟੀ ਗਈ ਹੈ। ਇਹ ਦੋਨੋਂ ਆਪਣਾ ਜੁਰਮ ਜਿਹੜਾ ਕਬੂਲ ਕਰਦੇ ਨੇ। ਉਹ ਥਾਪੀ ਵੀ ਬਰਾਮਦ ਕੀਤੀ ਜਾਂਦੀ ਹੈ ਇਹਨਾਂ ਦੀ ਨਿਸ਼ਾਨਦੇਹੀ ਤੇ। ਉਦੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਹਜੇ ਤਾਜ਼ੀ ਘਟਨਾ ਹੈ ਤੇ ਹਜੇ ਤੇ ਕੇਸ ਹੁਣ ਚੱਲਣਾ ਹੈ, ਗਵਾਹੀਆਂ ਹੋਣਗੀਆਂ ਤੇ ਇਹਨਾਂ ਨੂੰ ਬਣਦੀ ਸਜ਼ਾ ਜਿਹੜੀ ਹੈ ਕਾਨੂੰਨ ਇਹਨਾਂ ਨੂੰ ਦੇਵੇਗਾ। ਤੇ ਜਿਹੜਾ ਬਾਪ ਸੀ ਉਹ ਦੇਖੋ ਅੱਜ ਉਹਦੇ ਪੱਲੇ ਕੀ ਰਿਹਾ, ਭਰਾ ਤੇ ਘਰ ਵਾਲੀ ਜੇਲ੍ਹ 'ਚ, ਜਿਹੜਾ ਇੱਕ ਮਾਸੂਮ ਅੱਠ ਸਾਲ ਦਾ ਬੱਚਾ ਸੀ, ਬੱਚਿਆਂ ਨੂੰ ਦੇਖ ਕੇ ਜਿਹੜੀ ਮਾਂ-ਬਾਪ ਦਾ ਥਕੇਵਾਂ ਉਤਰ ਜਾਂਦਾ, ਉਹਦੇ ਲਈ ਵਿਸ਼ਵਾਸ ਕਰਨਾ ਬੜਾ ਮੁਸ਼ਕਲ ਹੈ। ਉਹਦਾ ਆਪਣਾ ਅੱਠ ਸਾਲ ਦਾ ਮਾਸੂਮ ਬੱਚਾ ਉਹਦੀ ਹੀ ਪਤਨੀ ਦੁਆਰਾ ਤੇ ਬੱਚੇ ਦੀ ਮਾਂ ਦੁਆਰਾ ਤੇ ਉਹਦੇ ਸਗੇ ਭਰਾ ਦੁਆਰਾ ਬੁਰੀ ਤਰ੍ਹਾਂ ਮਾਰਿਆ ਗਿਆ, ਇੱਕ ਆਪਣੇ ਨਜਾਇਜ਼ ਸੰਬੰਧ ਛੁਪਾਉਣ ਲਈ। ਜੇ ਉਹਨਾਂ ਦੇ ਆਪਸੀ ਸੰਬੰਧ ਸੀ ਤਾਂ ਵੀ ਕਤਲ ਦੀ ਜ਼ਰੂਰਤ ਨਹੀਂ ਸੀ। ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਕਤਲ ਕਰਕੇ ਉਹਨਾਂ ਨੂੰ ਕੀ ਮਿਲਿਆ?
ਬੰਦਾ ਹਮੇਸ਼ਾ ਜਦੋਂ ਅਪਰਾਧ ਕਰਦਾ, ਉਹਦੇ ਆਉਣ ਵਾਲੇ ਅੰਜਾਮ ਬਾਰੇ ਨਹੀਂ ਸੋਚਿਆ ਜਾਂਦਾ। ਜੇ ਉਹਨਾਂ ਦਾ ਆਪਸੀ ਕੋਈ ਰਿਲੇਸ਼ਨ ਸੀ, ਆਪਸ ਦੇ ਵਿੱਚ ਰਹਿਣਾ ਚਾਹੁੰਦੇ ਸੀ, ਉਹ ਤਲਾਕ ਵੀ ਲੈ ਸਕਦੇ ਸੀ, ਤਲਾਕ ਲੈ ਕੇ ਇਕੱਠੇ ਰਹਿ ਸਕਦੇ ਸੀ। ਅੱਜ ਉਹ ਮਾਸੂਮ ਜਿਹੜਾ ਜਿਉਂਦਾ ਹੁੰਦਾ ਤੇ ਇਹਨਾਂ ਦੇ ਉੱਪਰ ਐਡਾ ਵੱਡਾ ਕਲੰਕ ਨਾ ਲੱਗਦਾ, ਇੱਕ ਮਾਂ ਬਦਨਾਮ ਨਾ ਹੁੰਦੀ। ਜਿਹੜੇ ਉਹਦੇ ਆਉਣ ਵਾਲੇ ਅਪਰਾਧ ਬਾਰੇ, ਅਪਰਾਧ ਦੇ ਜਿਹੜੇ ਅੰਜਾਮ ਹੁੰਦੇ ਨੇ, ਉਹਦੇ ਬਾਰੇ ਨਹੀਂ ਸੋਚਿਆ ਜਾਂਦਾ। ਪਰ ਜਦੋਂ ਆਉਂਦੇ ਨੇ ਉਦੋਂ ਪੱਲੇ ਕੁਛ ਵੀ ਨਹੀਂ ਬਚਦਾ। ਹੁਣ ਇਹਨਾਂ ਦੇ ਪੱਲੇ ਕੀ ਰਿਹਾ? ਇੱਕ ਐਡਾ ਵੱਡਾ ਕਲੰਕ ਤੇ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ। ਜੇਲ੍ਹ ਤੋਂ ਆਉਣ ਤੋਂ ਬਾਅਦ ਵੀ ਸਮਾਜ ਦੇ ਵਿੱਚ ਇਹਨਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਕਿਵੇਂ ਦੀ ਹੋਏਗੀ? ਲੋਕ ਇਹਨਾਂ ਨੂੰ ਕਿਸ ਨਜ਼ਰਾਂ ਨਾਲ ਵੇਖਣਗੇ? ਕਿਉਂਕਿ ਅਪਰਾਧ ਜਿਹੜਾ ਐਡਾ ਇਹਨਾਂ ਨੇ ਮਾੜਾ ਕੀਤਾ, ਐਡਾ ਘਿਨਾਉਣਾ ਅਪਰਾਧ ਕੀਤਾ। ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਇਹ ਕਤਲ ਤੋਂ ਇਲਾਵਾ ਵੀ ਇਕੱਠੇ ਰਹਿ ਸਕਦੇ ਸੀ, ਆਪਸ ਦੇ ਵਿੱਚ ਰਹਿ ਸਕਦੇ ਸੀ, ਪਰ ਉਹ ਮਾਸੂਮ ਨੂੰ ਮਾਰੇ ਤੋਂ ਬਿਨਾਂ। ਉਹਨੂੰ ਪ ਦੱਸਦਾ ਉਹ ਆਪਣੇ ਪਿਓ ਨੂੰ, ਜ਼ਿਆਦਾ ਤੋਂ ਜ਼ਿਆਦਾ ਕੀ ਹੁੰਦਾ, ਲੜਾਈ ਹੁੰਦੀ, ਝਗੜਾ ਹੁੰਦਾ, ਉਹ ਤੋਂ ਬਾਅਦ ਵੀ ਇਹ ਅੱਡ ਹੋ ਸਕਦੇ ਸੀ। ਪਰ ਜਦੋਂ ਕਿਸੇ ਤੇ ਅਪਰਾਧ ਸਵਾਰ ਹੋਵੇ, ਉਹਨੂੰ ਹੋਰ ਕੁਝ ਨਹੀਂ ਦਿਖਦਾ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਆਪਣੇ ਮਾਂ-ਬਾਪ ਦਾ, ਭਾਈ ਭੈਣ, ਹਰੇਕ ਰਿਸ਼ਤੇ ਦੀ ਕਦਰ ਕਰੋ। ਇਹਨਾਂ ਨੂੰ ਨਿਪਟਾਉਣ ਨਾਲੋਂ ਇਹਨਾਂ ਨੂੰ ਗਲ ਲਾਉਣ ਨਾਲ ਹੀ ਫਾਇਦਾ। ਇਹਨਾਂ ਨੂੰ ਗਲ ਲਾਓਗੇ, ਇਹ ਰਿਸ਼ਤਿਆਂ ਨੂੰ ਗਲ ਲਾਓਗੇ, ਤੁਹਾਡੀ ਕਦਰ ਕਰਨਗੇ, ਇਹ ਮੁਸੀਬਤ 'ਚ ਤੁਹਾਡੇ ਨਾਲ ਖੜਨਗੇ, ਇਹਨਾਂ ਨੇ ਹੀ ਤੁਹਾਡੇ ਨਾਲ ਖੜਨਾ। ਹਮੇਸ਼ਾ ਸਤਰਕ ਰਹੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।